ਸਤਿ ਸ਼੍ਰੀ ਅਕਾਲ ਦੋਸਤੋ। ਸਾਲਾਨਾ ਕਲਾ ਵਰਕਸ਼ਾਪ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਵੱਲੋਂ ਸਤਾਈ ਅਤੇ ਅਠਾਈ ਸਤੰਬਰ ਨੂੰ ਲਗਾਈ ਗਈ ਸੀ, ਜਿੱਥੇ ਕਿ ਪੇਂਟਿੰਗ ਦੇ ਸ਼ੌਕੀਨ ਅਤੇ ਜੋ ਪੇਂਟਿੰਗ ਦੇ ਮਾਹਿਰ ਨੇ, ਉਹਨਾਂ ਨੇ ਇਸ ਦੇ ਵਿੱਚ ਭਾਗ ਲਿਆ। ਤੁਸੀਂ ਵੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਬਣਾਈਆਂ ਪੇਂਟਿੰਗਾਂ ਲੱਗੀਆਂ ਹੋਈਆਂ ਅਤੇ ਨੌਜਵਾਨ ਵੀ, ਬਜ਼ੁਰਗ ਵੀ, ਮੁੰਡੇ ਕੁੜੀਆਂ ਸਭ ਇਸ ਵਿੱਚ ਭਾਗ ਲਿਆ ਸੀ। ਤੁਸੀਂ ਦੇਖੋ ਜੋ ਅਲੱਗ-ਅਲੱਗ ਵਿਅਕਤੀਆਂ ਦੁਆਰਾ ਪੇਂਟਿੰਗਾਂ ਜੋ ਬਣਾਈਆਂ ਗਈਆਂ ਨੇ ਅਤੇ ਕਿਸ ਤਰ੍ਹਾਂ ਸਿਖਾਇਆ ਵੀ ਜਾ ਰਿਹਾ ਇੱਥੇ ਵੀ ਪੇਂਟਿੰਗ ਕਿਸ ਤਰ੍ਹਾਂ ਕਰਨੀ ਹੈ, ਅਤੇ ਜੋ ਚੰਗੇ ਕਲਾਕਾਰ ਹੈ ਉਹਨਾਂ ਵੱਲੋਂ ਪੇਂਟਿੰਗ ਦੇ ਕੁਝ ਨਮੂਨੇ ਵੀ ਪੇਸ਼ ਕੀਤੇ ਗਏ ਨੇ ਆਪਣੇ ਵੱਲੋਂ ਬਣਾ ਕੇ। ਚਿੱਤਰਕਾਰੀ ਦੇ ਵਿੱਚ ਆਪਣੇ ਜੋ ਹੱਥ ਉਹ ਅਜ਼ਮਾ ਰਹੇ ਨੇ। ਅਤੇ ਆਹ ਦੇਖੋ ਇੱਥੇ ਛੋਟੇ ਬੱਚੇ, ਜੋ ਹਰ ਬੱਚੇ ਦੀ ਤਰ੍ਹਾਂ ਘਰਾਂ ਤੋਂ ਸ਼ੁਰੂ ਹੁੰਦਾ ਹੈਗਾ ਕੰਮ, ਬੜੀ ਰੀਝ ਨਾਲ, ਬੜੇ ਸ਼ੌਂਕ ਨਾਲ ਇਹ ਆਪਣੇ ਕੰਮ 'ਚ ਲੱਗੇ ਹੋਏ ਨੇ। ਪੇਂਟਿੰਗ ਦਾ ਜਿਨ੍ਹਾਂ ਨੂੰ ਇੰਟਰਸਟ ਹੈ, ਜੋ ਸ਼ੌਂਕ ਰੱਖਦੇ ਨੇ ਆਪਣੀ ਕਲਾ ਨੂੰ ਦਿਖਾਉਣ ਦਾ, ਉਹ ਇੱਥੇ ਪਹੁੰਚੇ ਹੋਏ ਨੇ ਅਤੇ ਜੋ ਨਵਾਂ ਸਿੱਖਣਾ ਚਾਹੁੰਦੇ ਨੇ ਉਹ ਵੀ ਇੱਥੇ ਆਏ ਹੋਏ ਨੇ। ਵੇਖੋ, ਦੇਖ ਸਕਦੇ ਹੋ ਆਸੇ-ਪਾਸੇ ਜੋ ਪੇਂਟਿੰਗਾਂ ਲੱਗੀਆਂ ਹੋਈਆਂ ਨੇ, ਪੇਂਟਿੰਗ ਦਾ ਸਮਾਨ ਪਿਆ ਹੈਗਾ। ਇੱਥੇ ਦੇਖ ਸਕਦੇ ਕੁੜੀਆਂ ਵੀ ਜੋ ਬੈਠੇ ਨੇ ਪੇਂਟਿੰਗ ਦੇ ਵਿੱਚ ਹੱਥ ਅਜ਼ਮਾ ਰਹੀਆਂ ਨੇ ਵੀ ਹਰ ਉਮਰ ਵਰਗ ਦਾ ਬੰਦਾ ਇਸ ਵਰਕਸ਼ਾਪ ਦੇ ਵਿੱਚ ਹਿੱਸਾ ਲੈਣ ਆਇਆ ਹੋਇਆ ਸੀ, ਜੋ ਥੋੜ੍ਹਾ ਬਹੁਤ ਸਿੱਖਿਆ ਸੀ ਜਾਂ ਬਹੁਤ ਸਿੱਖਿਆ ਸੀ ਜਾਂ ਸਿੱਖਣਾ ਚਾਹੁੰਦਾ ਸੀ। ਆ ਗੁਰਪ੍ਰੀਤ ਬਾਈ ਜੀ ਨੇ, ਬਠਿੰਡਾ ਦੇ ਮਸ਼ਹੂਰ ਆਰਟਿਸਟ, ਜੋ ਕਿ ਆਪਾਂ ਅਲੱਗ-ਅਲੱਗ ਇਹਨਾਂ ਦੀਆਂ ਪੇਂਟਿੰਗਾਂ ਵੇਖਦੇ ਹਾਂ। ਇਹ ਲਾਈਵ ਹੋ ਕੇ ਵੀ ਕਲਾਸਾਂ ਲਗਾਉਂਦੇ ਨੇ YouTube ਦੇ ਉੱਪਰ, ਫੇਸਬੁੱਕ ਦੇ ਉੱਪਰ। ਅਤੇ ਆਹ ਦੇਖੋ ਤੁਸੀਂ, ਨੌਜਵਾਨਾਂ ਨੂੰ ਪੇਂਟਿੰਗਾਂ ਦੇ ਗੁਣ ਸਿਖਾ ਰਹੇ ਨੇ। ਜੋ ਇੱਕ ਕਿਤਾਬੀ ਹੁੰਦੇ ਆ ਉਹ ਵੀ ਆਪਾਂ ਨੂੰ ਮਿਲ ਜਾਂਦੇ ਨੇ, ਪਰ ਜੋ ਪ੍ਰੈਕਟੀਕਲ ਗੁਣ ਹੁੰਦੇ ਨੇ, ਕੁਝ ਇਹਨਾਂ ਨੇ ਖੁਦ ਆਪਣੇ ਫਾਰਮੂਲੇ ਬਣਾਏ ਹੋਏ ਆ ਪੇਂਟਿੰਗ ਦੇ ਲਈ, ਉਹ ਨੌਜਵਾਨਾਂ ਦੇ ਨਾਲ ਸਾਂਝਾ ਕਰ ਰਹੇ ਆ ਅਤੇ ਉਹਨਾਂ ਨੂੰ ਉਹ ਗੁਣ ਦੱਸ ਰਹੇ ਨੇ ਵੀ ਕਿਸ ਤਰ੍ਹਾਂ ਇੱਕ ਪੇਂਟਿੰਗ ਨੂੰ ਆਪਾਂ ਬਣਾ ਸਕਦੇ ਹਾਂ। ਅਤੇ ਬੜੇ ਧਿਆਨ ਨਾਲ ਜੋ ਹੈ ਉਹ ਸੁਣ ਰਹੇ ਨੇ ਸਟੂਡੈਂਟ ਜਿਨ੍ਹਾਂ ਦਾ ਇੰਟਰਸਟ ਪੇਂਟਿੰਗ ਦੇ ਵਿੱਚ ਨੇ। ਕਿੰਨੀ ਸੋਹਣੀ ਕਲਾਕ੍ਰਿਤੀ ਬਾਈ ਜੀ ਨੇ ਬੈਠੇ ਬੈਠੇ ਸਾਡੇ ਬੈਠੇ ਤੋਂ ਤਿਆਰ ਕੀਤੀ ਸੀ, ਕੁਝ ਆਪਣੇ ਫਾਰਮੂਲੇ ਦੱਸ ਕੇ। ਸਾਡੇ ਬਠਿੰਡਾ ਦੇ ਮਸ਼ਹੂਰ ਹੋਣਹਾਰ ਨੌਜਵਾਨ ਇਹ ਸਾਡੇ ਆਰਟਿਸਟ ਨੇ ਅਤੇ ਕਾਫੀ ਸੋਸ਼ਲ ਕੰਮਾਂ ਦੇ ਵਿੱਚ ਵੀ ਭਾਗ ਲੈਂਦੇ ਨੇ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।